ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੰਪਲ ਪਲਾਜ਼ੋ ਦੀ ਕਟਿੰਗ ਕਰਾਂਗੇ, ਫੁਲ ਲਾਸਟਿਕ। ਇਹਦੇ ਅੱਗੇ ਕੋਈ ਬੈਲਟ ਪੱਟੀ ਨਹੀਂ ਲੱਗਣੀ, ਫੁਲ ਲਾਸਟਿਕ ਵਾਲਾ ਇਹਦਾ ਘੇਰ ਹੋਏਗਾ ਉੱਪਰੋਂ। ਸਭ ਤੋਂ ਪਹਿਲਾਂ ਆਪਾਂ ਇਹਨੂੰ ਸਟ੍ਰੇਟ ਕਰ ਲੈਣਾ ਅੱਧੇ ਇੰਚ ਨੂੰ, ਵੀ ਜੇ ਕੋਈ ਆਪਣੀ ਕਾਨ ਵਗੈਰਾ ਤਾਂ ਨਿਕਲ ਜਾਏਗੀ। ਫਿਰ ਆਪਾਂ 2 ਇੰਚ ਦਾ ਉੱਪਰੋਂ ਫੋਲਡਿੰਗ ਲਈ ਮਾਰਜਨ ਰੱਖਣਾ। 2 ਇੰਚ ਦੀ ਸਿੱਧੀ ਲਾਈਨ ਲਗਾ ਲੈਣੀ। ਫਿਰ ਆਪਾਂ ਜਿੰਨੀ ਲੈਂਥ ਰੱਖਣੀ ਹੈ ਉਨੀ ਲੈਂਥ ਲੈ ਲਾਂਗੇ। ਆਪਣੀ ਲੈਂਥ ਇੱਥੇ ਮੈਂ ਲਾਉਂਗੀ 36 ਇੰਚ, ਨੀਚੇ 2 ਇੰਚ ਫੋਲਡਿੰਗ ਤੇ। ਫਿਰ ਇਹਨਾਂ ਨੂੰ ਵੀ ਆਪਾਂ ਸਿੱਧੀ ਲਾਈਨ ਡਰਾ ਕਰ ਲਾਂਗੇ। ਹੁਣ ਆਪਣੀ ਜਿੰਨੀ ਹਿੱਪ ਹੈ ਉਹਦੇ ਅਕੋਰਡਿੰਗ ਆਪਾਂ ਨਿਸ਼ਾਨ ਲਗਾਵਾਂਗੇ। ਜਿੰਨੀ ਹਿੱਪ ਹੈ ਉਹਦਾ ਚੌਥਾ ਹਿੱਸਾ। ਮੇਰੇ ਕੋਲ ਹਿੱਪ ਹੈ 11 ਇੰਚ, ਮਤਲਬ ਟੋਟਲ 44 ਇੰਚ ਹੈ। ਉਹਦਾ ਆਪਾਂ ਚੌਥਾ ਹਿੱਸਾ ਕਰਾਂਗੇ ਤਾਂ 11 ਇੰਚ ਆ ਜਾਏਗੀ। 11 ਇੰਚ ਤੇ ਆਪਾਂ ਅੱਧਾ ਇੰਚ ਐਕਸਟਰਾ ਲੈ ਕੇ ਨਿਸ਼ਾਨ ਲਗਾਵਾਂਗੇ। ਇੱਧਰੋਂ ਵੀ ਆਪਾਂ 11.5 ਤੇ। ਫਿਰ ਆਪਾਂ ਸਟ੍ਰੇਟ ਲਾਈਨ ਲਗਾ ਲਾਂਗੇ। ਇੱਧਰੋਂ ਆਪਾਂ 11 ਇੰਚ ਦੇ ਨਿਸ਼ਾਨ ਤੇ ਨਿਸ਼ਾਨ, ਇੱਧਰੋਂ ਆਪਾਂ 2.5 ਇੰਚ ਐਕਸਟਰਾ ਰੱਖ ਲਾਂਗੇ। ਫਿਰ ਆਪਾਂ ਇੱਥੋਂ ਹਲਕੀ ਜਿਹੀ ਗੁਲਾਈ ਪਾ ਦੇਣੀ ਕ੍ਰੋਚ ਏਰੀਏ ਦੀ। ਹੁਣ ਆਪਾਂ ਇਹਦਾ ਹਾਫ ਕਰ ਲਾਂਗੇ। ਇਹਦਾ ਹਾਫ ਆਏਗਾ 7 ਇੰਚ। ਫਿਰ ਆਪਾਂ ਸਿੱਧਾ ਨਿਸ਼ਾਨ ਲਗਾ ਦਾਂਗੇ ਉੱਪਰੋਂ 7 ਇੰਚ ਤੇ, ਹਾਫ ਕਰ ਦਾਂਗੇ ਇਹਦਾ। ਇੱਥੋਂ ਆਪਾਂ ਮੋਹਰੀ ਦਾ ਨਿਸ਼ਾਨ ਲਵਾਂਗੇ, ਜਿੰਨੀ ਆਪਾਂ ਮੋਹਰੀ ਰੱਖਣੀ ਉਹਦੇ ਹਿਸਾਬ ਨਾਲ ਹਾਫ ਤੋਂ ਪਰਲੇ ਪਾਸੇ ਵੀ ਓਨਾ ਨਿਸ਼ਾਨ ਲਾ ਲਾਂਗੇ ਤੇ ਇੱਧਰ ਵੀ ਓਨਾ ਨਿਸ਼ਾਨ ਲਾ ਲਾਂਗੇ। ਇੱਥੇ ਵੀ ਆਪਾਂ ਇਹਦੀ ਸਿੱਧੀ ਲਾਈਨ ਡਰਾ ਕਰਕੇ ਇਹਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਸ਼ੇਪਰ ਪੱਟੀ ਨਾਲ ਇਹਨੂੰ ਕ੍ਰੋਚ ਏਰੀਆ ਤੋਂ ਨੀਚੇ ਤੱਕ ਇਹਦਾ ਲਾਈਨ ਲਗਾ ਲਾਂਗੇ। ਇੱਧਰੋਂ ਵੀ ਇੱਦਾਂ ਮਾਰਕਿੰਗ ਕਰ ਲਾਂਗੇ।
ਇੱਥੋਂ ਉੱਪਰੋਂ ਆਪਾਂ ਸਿੱਧੀ ਐ ਸ਼ੇਪ ਬਣਾ ਦੇਣੀ ਹਲਕੀ ਜਿਹੀ, ਵੀ ਇਹ ਕੋਰਨਰ ਬਾਹਰ ਨਾ ਆਏ, ਠੀਕ ਹੈ। ਇੱਧਰੋਂ ਆਪਾਂ ਅੰਦਰਲੀ ਸਾਈਡ ਤੋਂ ਜਦੋਂ ਆਪਾਂ ਸਿਲਾਈ ਲਗਾਉਣੀ ਤਾਂ ਅੱਧੇ ਇੰਚ ਨੂੰ ਬਾਹਰ ਰੱਖ ਕੇ ਆਪਾਂ ਮਾਰਕਿੰਗ ਕਰਾਂਗੇ। ਇਹਦੇ ਨਾਲ ਆਪਣੀ ਜਿਹੜੀ ਅੰਦਰਲੀ ਸੀਨ ਹੈ, ਇਹ ਖਿੱਚੀ ਨਹੀਂ ਜਾਂਦੀ। ਸੀਨ ਖਿੱਚਣ ਦਾ ਰੀਜ਼ਨ ਵੀ ਇਹੀ ਹੁੰਦਾ ਹੈ, ਜਦੋਂ ਆਪਾਂ ਇੱਧਰੋਂ ਥੋੜ੍ਹਾ ਘੱਟ ਜਾਂਦਾ ਜਾਂ ਆਪਣਾ ਕਰੋਚ ਏਰੀਏ ਸਹੀ ਤਰੀਕੇ ਨਾਲ ਕਟਿੰਗ ਨਹੀਂ ਕੀਤੀ ਹੁੰਦੀ, ਤਾਂ ਇਹ ਸੀਨ ਸਿਲਾਈ ਆਪਣੀ ਖਿੱਚ ਪੈਣ ਲੱਗ ਪੈਂਦੀ। ਇਸ ਕਰਕੇ ਆਪਾਂ ਨੂੰ ਅੱਧਾ ਇੰਚ ਇੱਥੋਂ ਐਕਸਟਰਾ ਕੱਟਣਾ ਪੈਂਦਾ, ਮਤਲਬ ਐਕਸਟਰਾ ਰੱਖਣਾ ਪੈਂਦਾ। ਹੁਣ ਇਹ ਆਪਣੀ ਫਰੰਟ ਸਾਈਡ ਦੇ ਪਲਾਜ਼ੋ ਦੀ ਕਟਿੰਗ ਹੋ ਗਈ, ਮਾਰਕਿੰਗ ਲੱਗ ਗਈ। ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਐਕਸਟਰਾ ਮਾਰਜਨ ਦੀ ਕਟਿੰਗ ਕਰ ਲਾਂਗੇ। ਫਿਰ ਆਪਾਂ ਫਰੰਟ ਪੱਲਿਆਂ ਦੀ ਕਟਿੰਗ ਕਰ ਲਾਂਗੇ। ਹੁਣ ਆਪਾਂ ਬੈਕ ਦੀ ਕਟਿੰਗ ਕਰਾਂਗੇ। ਹੁਣ ਆਪਾਂ ਫਰੰਟ ਪਾਰਟ ਨੂੰ ਬੈਕ ਪਾਰਟ ਦੇ ਉੱਪਰ ਵਿਛਾ ਲਾਂਗੇ। ਵਿਛਾ ਕੇ ਫਿਰ ਆਪਾਂ ਇੱਥੋਂ 2.5 ਇੰਚ ਐਕਸਟਰਾ ਦਾ ਨਿਸ਼ਾਨ ਲਾਵਾਂਗੇ। ਇੱਧਰੋਂ ਇਹਨੂੰ ਸਿੱਧਾ ਮਿਲਾ ਦਿਆਂਗੇ। ਇੱਧਰੋਂ ਵੀ 2-2.5 ਇੰਚ ਦਾ ਸਿੱਧਾ ਨਿਸ਼ਾਨ ਲਾ ਦਾਂਗੇ। ਫਿਰ ਸਿੱਧਾ ਲਾਈਨ ਡਰਾ ਕਰਕੇ ਇੱਥੋਂ ਵੀ ਕਰੋਚ ਏਰੀਏ ਦਾ ਨਿਸ਼ਾਨ ਬਣਾ ਲਾਂਗੇ। ਇੱਥੋਂ ਵੀ ਆਪਾਂ 1.5-1.5, 2-2 ਇੰਚ ਦਾ ਮਾਰਜਨ ਕਰਕੇ ਆਪਾਂ ਐਕਸਟਰਾ ਨਿਸ਼ਾਨ ਲਾ ਦਾਂਗੇ।
ਸ਼ੇਪਰ ਪੱਟੀ ਨਾਲ ਸਿੱਧੀ ਲਾਈਨ ਮਿਲਾ ਲਾਂਗੇ। ਇੱਥੋਂ ਆਪਾਂ 2-2.5 ਇੰਚ ਲਗਾ ਕੇ ਨਿਸ਼ਾਨ ਐਵੇਂ ਕ੍ਰੋਸ ਸਿੱਧਾ ਉੱਪਰ ਨੂੰ ਮਿਲਾ ਦਾਂਗੇ। ਇਹ ਬੈਕ ਪਾਰਟ ਦਾ ਆਪਾਂ ਨੂੰ ਇੰਨਾ ਕੁ ਵੱਧ ਰੱਖਣਾ ਪੈਂਦਾ ਹੁੰਦਾ। ਬੈਕ ਪਾਰਟ ਹਮੇਸ਼ਾ ਆਪਣਾ ਵੱਡਾ ਹੋਏਗਾ, ਫਰੰਟ ਛੋਟਾ ਹੋਏਗਾ। ਹੁਣ ਆਪਾਂ ਬੈਕ ਪਾਰਟ ਦੀ ਵੀ ਕਟਿੰਗ ਕਰ ਲਾਂਗੇ। ਇਹ ਆਪਣੀ ਸਿੰਪਲ ਪਲਾਜ਼ੋ ਦੀ ਕਟਿੰਗ ਹੋ ਗਈ।